ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਜਿਹੜਾ ਸਾਡਾ ਇਹ ਕਿਸਾਨ ਵੀਰ ਹੈ ਜੀ, ਸਾਰੀ ਗੱਲਬਾਤ ਤੋਂ ਵੀ ਜਾਣੂ ਕਰਾਂਗੇ। ਵੇਖੋ ਕਿੰਨੀ ਉਮਰ ਹੋ ਗਈ ਆ ਜੀ, ਤੇ ਅੱਜ ਵੀ ਜਿਵੇਂ ਪਹਿਲੋਂ ਆਪਾਂ ਮਿਹਨਤਾਂ ਕਰਦੇ ਹੁੰਦੇ ਸੀ ਤੇ ਕਿ ਬੰਦੇ ਤੰਦਰੁਸਤ ਰਹਿੰਦੇ ਸੀ। ਇਹਨਾਂ ਨੇ ਦੇਖੋ ਵੀ ਸਰੋਂ ਗਡਾਈ ਕਰ ਰਹੇ ਆ ਬਿਲਕੁਲ ਕਸੀਏ ਨਾਲ, ਕਿਉਂਕਿ ਬਹੁਤ ਪੁਰਾਣਾ ਤਜਰਬਾ ਹੈ ਜੀ ਤੇ ਬੜੇ ਮਾਣ ਸਨਮਾਨ ਮਿਲਿਆ ਜੀ ਪਿੰਡ ਸਭਰਾ ਤੋਂ। ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਤੇ ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਜੀ ਇਹਨਾਂ ਨੂੰ, ਕਿਉਂਕਿ ਬਹੁਤ ਸਮਾਂ ਇਹਨਾਂ ਨੇ ਹੰਢਾਇਆ ਜੀ, ਹੱਥੀਂ ਮਿਹਨਤਾਂ ਕੀਤੀਆਂ ਨੇ, ਕਿਉਂਕਿ ਪੁਰਾਣੇ ਬੰਦਿਆਂ ਨੂੰ ਪਤਾ ਵਾ ਵੀ ਅੱਜ ਦੇ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ ਕਿਸਾਨੀ ਕਿਸ ਤਰ੍ਹਾਂ ਕਰੀਦੀ ਹੈ, ਕਿਉਂਕਿ ਜਿਹੜੇ ਬੰਦਿਆਂ ਨੇ, ਪੁਰਾਣੇ ਬੰਦੇ ਆ ਨਾ ਜਿਹੜੇ ਅੱਜ ਤੋਂ 70, 80, 90 ਸਾਲ ਜਿਨ੍ਹਾਂ ਦੀ ਉਮਰ ਆ, ਤੇ ਉਹ ਸਭ ਕੁਝ ਜਾਣਦੇ ਨੇ ਜੀ ਕਿਸ ਤਰ੍ਹਾਂ ਦੇ ਮਾਹੌਲ ਆ, ਕਿਉਂਕਿ ਜੋ ਕੁਝ ਉਹਨਾਂ ਨੇ ਦੇਖਿਆ ਅੱਜ ਦੀ ਪੀੜ੍ਹੀ ਨੇ ਨਹੀਂ ਦੇਖਿਆ ਜੀ। ਤੇ ਆਜੋ ਆਪਾਂ ਸਰਦਾਰ ਜਗੀਰ ਸਿੰਘ ਨਾਲ ਤੁਹਾਨੂੰ ਮਿਲਾਉਣੇ ਆ ਤੇ ਗੱਲਬਾਤ ਕਰਦੇ ਆ ਜੀ। ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜਗੀਰ ਸਿੰਘ, ਉਮਰ ਤਕਰੀਬਨ ਲਗਭਗ 70 ਕੁ ਸਾਲ ਦੇ ਲਾਗੇ ਬੰਨੇ ਆ। ਅੱਜ ਤੋਂ ਪਹਿਲਾਂ ਕੋਈ 25-30 ਸਾਲ ਪਹਿਲਾਂ ਇਸ ਤਰ੍ਹਾਂ ਹੀ ਕਣਕਾਂ ਦੀ ਗਡਾਈ ਕਰਦੇ ਹੁੰਦੇ ਹਾਂ।
ਵਾਹ ਜੀ ਵਾਹ।
ਹੁਣ ਕਣਕਾਂ ਦੀ ਗਡਾਈ ਵਾਲਾ ਤੇ ਹੁਣ ਕੋਈ ਰਹਿ ਹੀ ਨਹੀਂ ਗਿਆ ਕੰਮ। ਹੁਣ ਤੇ ਜਨਾਬ ਨਦੀਨ ਨਾਸ਼ਕ ਦਵਾਈਆਂ ਜਿਹੜੀਆਂ ਇਹੋ ਜਿਹੀਆਂ ਚੱਲ ਪਈਆਂ ਵੀ ਉਹਨਾਂ ਦੀ ਲੋੜ ਹੀ ਨਹੀਂ ਪੈਂਦੀ। ਆਹ ਹੁਣ ਸਰੋਂ ਦੀ ਇਸ ਤਰ੍ਹਾਂ ਹੀ ਮੈਂ ਜਦੋਂ ਵਿਹਲਾ ਹੁੰਦਾ, ਮੈਂ ਇੱਥੇ ਆਣ ਕੇ ਤੇ ਇਸ ਤਰ੍ਹਾਂ ਗੋਡੀ ਕਰਦਾ ਰਹਿੰਦਾ। ਪਿਛਲੀ ਵਾਰ ਮੈਂ 1 ਕਿੱਲਾ ਸਰੋਂ ਦਾ ਬੀਜਿਆ ਸੀ ਤੇ ਮੇਰੀ 60,000 ਰੁਪਈਏ ਦੀ ਸਰੋਂ ਹੋਈ ਆ। ਜਿਹੜੀ ਕਣਕ ਵਾ, ਉਹ ਮੇਰਾ ਇਹ ਕਿਆਫਾ ਵੀ 2 ਕਿੱਲਿਆਂ ਚੋਂ ਨਹੀਂ ਇੰਨੀ ਹੁੰਦੀ।
ਵਾਕਿਆ ਜੀ।
ਤੇ ਕਣਕ ਦਾ ਖਰਚ ਵੀ ਜ਼ਿਆਦਾ ਆਉਂਦਾ, ਇਹ ਤੇ ਕੋਈ ਖਰਚ ਨਹੀਂ ਗਾ, ਕੋਈ ਇਹਨੂੰ ਸਪਰੇਅ ਨਹੀਂ ਕੀਤੀ ਪਿਛਲੀ ਵਾਰ, ਤੇਲੇ ਦੀ ਸਪਰੇਅ ਦੀ ਵੀ ਲੋੜ ਨਹੀਂ ਪਈ।
ਸਰੋਂ ਨੂੰ ਜੀ?
ਹਾਂਜੀ, ਸਰੋਂ ਨੂੰ।
ਇਹ ਕਿਹੜੀ ਸਰੋਂ ਆ ਜੀ? ਇਹ ਕੀ ਨਾਂ ਹੈ ਸਰੋਂ ਦਾ?
GSC 7 ਵਾ। ਇਹ ਖੇਤੀਬਾੜੀ ਵਾਲੇ ਕ੍ਰਿਸ਼ੀ ਵਿਗਿਆਨ ਕੇਂਦਰ ਬੂਹ ਵਾਲਿਆਂ ਮੁਲਾਜ਼ਮਾਂ ਨੇ ਜਨਾਬ ਵੀ ਮੈਨੂੰ ਟਰਾਇਲ ਵਾਸਤੇ ਦਿੱਤੀ ਆ। ਮੈਂ ਉਹਨਾਂ ਨੂੰ ਵੀ ਹੁਣ ਕਿਸੇ ਦਿਨ ਸੱਦਣਾ ਵਾ ਵੀ 2 ਕਿੱਲਿਆਂ ਦਾ ਉਹਨਾਂ ਬੀਜ ਦਿੱਤਾ, ਇੱਥੇ 2 ਕਿੱਲੇ ਮੈਂ ਸਰੋਂ ਬੀਜੀ ਐਤਕੀਂ। ਪਿਛਲੀ ਵਾਰੀ ਇੱਕੋ ਕਿੱਲਾ ਸੀ, ਐਤਕੀਂ ਮੈਂ ਦੋ ਕਰਤੇ ਆ। ਤੇ ਸਹਿਜੇ ਸਹਿਜੇ ਜਿਸ ਤਰ੍ਹਾਂ ਹੋਰ ਵੀ ਕੰਮ ਵੱਧਦਾ ਗਿਆ, ਵਧਾਈ ਚੱਲਣਾ।
ਵਾਹ ਜੀ ਵਾਹ।
ਤੇ ਕਣਕਾਂ ਦਾ ਤਾਂ ਮੇਰਾ ਇਰਾਦਾ ਵੀ ਕਣਕਾਂ ਤੋਂ ਤਾਂ ਜਨਾਬ ਛੁਟਕਾਰਾ ਹੀ ਪਾਈਏ, ਕੋਈ ਘੱਟ ਹੀ ਖਾਣ ਪੀਣ ਜੋਗੀ ਥੋੜ੍ਹੀ ਜਿਹੀ ਬੀਜ ਲਿਆ ਕਰੀਏ। ਕਣਕ ਦਾ ਝੋਨੇ ਨੂੰ ਤੇ ਉਂਝ ਵੀ ਠੋਡੀ ਵੱਜਦੇ ਆ ਸਾਰਿਆਂ ਨੂੰ ਮੰਡੀਆਂ 'ਚ।
ਬਿਲਕੁਲ ਜੀ, ਬਿਲਕੁਲ। ਫਸਲਾਂ।
ਜਿਹੜੀ ਜੀ ਸਰੋਂ ਆ, ਇਹ ਲੋਕੀ ਘਰਾਂ ਤੋਂ ਹੀ ਲੈ ਗਏ ਆ।
ਵਾਹ ਜੀ ਵਾਹ।
ਤੇ ਇਸ ਕਰਕੇ ਇਹਦੀ ਕੋਈ ਮੁਸ਼ਕਲ ਨਹੀਂ ਆਉਂਦੀ, ਥੋੜ੍ਹੀ ਇੰਨੀ ਆ ਵੀ ਗਾਹੁਣ ਤੇ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ, ਬਾਕੀ ਹੋਰ ਉਹ ਵੀ ਮੁਸ਼ਕਲ ਉਹਨੂੰ ਆਉਂਦੀ ਆ ਜਿਹਨੇ ਕਦੀ ਕੋਈ
ਹੁਣ ਹੜੰਬਿਆਂ ਨਾਲ ਨਹੀਂ ਕੱਢਦੇ ਜੀ?
ਹਾਂ ਜੀ, ਹੜੰਬੇ ਨਾਲ ਵੀ ਕੋਈ ਕੰਮ ਚੱਲਦਾ ਵਾ, ਪਰ ਹੜੰਬੇ ਨਾਲ ਵੀ ਨਾ ਬਹੁਤ ਮੁਸ਼ਕਲ ਹੀ ਆ ਕੰਮ ਇਹਦੇ ਨਾਲ, ਫਰਲਾਟ ਬੜਾ ਵੱਜਦਾ ਹੱਥਾਂ 'ਚ।
ਅੱਛਾ ਜੀ।
ਹੱਥ ਜਿਹੜਾ
ਉਸ ਤਰ੍ਹਾਂ ਮਿਹਨਤ ਕਰੂਗਾ, ਪੈਸੇ ਚਾਰ ਹੈਗੇ ਆ।
ਤੇ ਉਹ ਤੇ ਗੱਲ ਕਰਦੇ ਵੀ ਜੇ ਇਹ ਹੁਣ ਜਿਹੜਾ ਹੱਥੀਂ ਮਿਹਨਤ ਕਰਨੀ ਆ ਨਾ, ਮੇਰਾ ਮੁੰਡਾ ਮੈਨੂੰ ਆਂਹਦਾ ਪਿਛਲੀ ਵਾਰੀ ਵੀ ਸਾਡੇ ਨਾਲ ਇੱਥੇ ਇਕੱਠੀ ਕਰਾਉਣ ਆ ਗਿਆ।
ਅੱਛਾ ਜੀ।
ਤੇ ਮੈਨੂੰ ਆਖਣ ਲੱਗਾ ਵੀ ਡੈਡੀ, ਗਾਂਹ ਤੋਂ ਨਾ ਇਹ ਪੰਗਾ ਜਿਹਾ ਲਵੀਂ। ਤੇ ਐਤਕੀਂ ਉਹਨੇ ਫੇਰ ਜਦੋਂ ਇਹਦੇ ਚੋਂ ਕੋਈ ਆਮਦਨ ਚੰਗੀ ਹੋਈ ਤੇ ਉਹਨੇ ਮੈਨੂੰ ਇੱਕ ਵਾਰ ਨਹੀਂ ਆਖਿਆ ਵੀ ਜਾਂ ਆਪਾਂ ਬੀਜਣੀ ਹੈ ਜਾਂ ਨਹੀਂ ਬੀਜਣੀ। ਤੇ ਸੋ ਇਹ ਗੱਲ ਆ ਵੀ ਸਾਰੇ ਕਿਸਾਨ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਇਸ ਤਰ੍ਹਾਂ ਹੱਥੀਂ ਮਿਹਨਤ ਕਰਿਆ ਕਰੋ ਤੇ ਜਿਹੜਾ ਬਗਾਨੇ ਦੇ ਕੰਮ ਨਿਰਭਰ ਆ ਨਾ, ਉਹਦਾ ਥੋੜ੍ਹਾ ਜਿਹਾ।
ਤੇ ਪਹਿਲੋਂ ਕਿਵੇਂ ਮਿਹਨਤਾਂ ਕਰਦੇ ਹੁੰਦੇ ਸੀ ਜਦੋਂ ਕਣਕਾਂ ਦੀ, ਉਦੋਂ ਕੀ ਜਿਵੇਂ ਕੀਟਨਾਸ਼ਕ ਦਵਾਈਆਂ ਨਹੀਂ ਸੀ ਹੁੰਦੀਆਂ, ਉਦੋਂ ਕੀ ਕਰਦੇ ਸੀ ਜੀ?
ਉਦੋਂ ਜੀ ਇਸ ਤਰ੍ਹਾਂ ਹੀ ਕਸੀਏ ਹੁੰਦੇ ਸੀ।
ਅੱਛਾ ਜੀ।
ਤੇ ਕਦੀ ਮੈਂ ਕਿਸੇ ਨੂੰ ਮਗਾਰ ਲੈਣਾ, ਕਦੀ ਮੈਂ ਉਹਦੇ ਨਾਲ ਚਲੇ ਜਾਣਾ। ਪਿੰਡ 'ਚ ਉਸ ਤਰ੍ਹਾਂ ਭਰਾਵਾਂ ਨੂੰ ਕੋਈ ਬੰਦਾ ਉਦੋਂ ਦਿਹਾੜੀਆ ਤੇ ਕੋਈ ਲਾਉਂਦਾ ਨਹੀਂ, ਦਿਹਾੜੀਆ ਲਾਉਣਾ ਕੀ ਸੀ? ਦਿਹਾੜੀਆ ਲਾਉਣ ਜੋਗੀ ਉਦੋਂ ਗੁੰਜਾਇਸ਼ ਹੀ ਨਹੀਂ ਹੁੰਦੀ ਉਹਨਾਂ ਦਿਨਾਂ 'ਚ।
ਵਾਹ ਜੀ।
ਉਸ ਜ਼ਮਾਨੇ 'ਚ।
ਪਤਾ ਨਹੀਂ ਸੀ ਦਿਹਾੜੀਆ ਕੀ ਹੁੰਦਾ।
ਕਣਕ ਵੀ ਜਿਹੜੀ ਆ ਵੀ ਖਾਣ ਪੀਣ ਦਾ ਹੀ ਮਸਾਂ ਸਰਦਾ ਸੀ। ਤੇ ਜੇ ਕੋਈ ਫਸਲ ਬਾਹਰ ਹੋਵੇ ਤੇ ਉਦੋਂ ਫੇਰ ਉਹਦਾ ਹੀ ਪੈਸਾ ਵੱਟ ਕੇ ਤੇ ਜਨਾਬ ਵੀ ਦਿਹਾੜੀਆ ਲਾਉਣ ਨੂੰ ਜੀ ਕਰਦਾ।
ਬਿਲਕੁਲ ਜੀ, ਬਿਲਕੁਲ। ਉਦੋਂ ਕਿੱਲੇ ਚੋਂ ਕਿੰਨੀਆਂ ਕੁ ਪੰਡਾਂ ਨਿਕਲ ਆਉਂਦੀਆਂ ਹੁੰਦੀਆਂ ਸੀ? ਪੰਡਾਂ ਦੇ ਹਿਸਾਬ ਨਾਲ ਗਿਣਤੀ ਹੁੰਦੀ ਸੀ ਵੀ ਪੰਡਾਂ ਹੀ ਹੈ।
ਪੰਡ ਤਾਂ ਤਕਰੀਬਨ 100 ਕੁ ਦਾ ਵਾਰਾ ਨਿਕਲ ਆਉਂਦੀ ਸੀ, ਪਰ ਉਦੋਂ ਝਾੜ ਥੋੜ੍ਹੇ ਸੀ ਤੇ ਕਣਕਾਂ ਬਰਾਨੀਆਂ ਹੁੰਦੀਆਂ ਸੀ, ਕੋਈ ਪਾਣੀ ਦਾ ਨਹੀਂ ਸਾਧਨ ਹੈਗਾ ਉਦੋਂ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਫਿਰ ਝਾੜ ਸੀਮਤ ਜਿਹਾ ਹੀ ਰਹਿੰਦਾ ਹੈਗਾ ਤੇ ਮਸਾਂ ਖਾਣ ਪੀਣ ਦਾ ਹੀ ਗੁਜ਼ਾਰਾ ਆਪਦਾ ਹੀ ਚੱਲਦਾ ਸੀ, ਕੋਈ ਵਿੱਚੋਂ ਵੇਚਣ ਦੀ ਗੁੰਜਾਇਸ਼ ਨਹੀਂ ਹੈਗੀ ਹੁੰਦੀ ਕੋਈ ਵੀ।
ਬਿਲਕੁਲ ਜੀ, ਬਿਲਕੁਲ। ਤੇ ਕਣਕਾਂ ਪਹਿਲੋਂ ਮੰਨ ਕੇ ਚਲੋ ਮਸ਼ੀਨਾਂ ਬਹੁਤ ਘੱਟ ਸੀ ਤੇ ਕਾਹਦੇ ਨਾਲ ਕੱਢਦੇ ਹੁੰਦੇ ਸੀ ਉਦੋਂ?
ਉਹ ਜੀ ਉਦੋਂ ਇਸ ਤਰ੍ਹਾਂ ਫਲ੍ਹੇ ਹੁੰਦੇ ਸੀਗੇ, ਉਹਨੂੰ ਚਬਲਦਾ ਆਖਦੇ, ਜਦੋਂ ਚਾਰ ਬਲਦ ਜੋੜੇ ਤੇ ਉਹਨਾਂ ਦੇ ਮਗਰ ਫਲ੍ਹਾ ਪਾ ਲੈਣਾ ਤੇ ਫਲ੍ਹੇ ਦੇ ਉੱਤੇ ਬਹਿ ਜਾਣਾ ਤੇ ਜਿਵੇਂ ਜਿਵੇਂ ਧੁੱਪ ਲੱਗਣੀ, ਜੇਠ ਹਾੜ ਦੇ ਦਿਨ ਹੁੰਦੇ ਸੀ, ਉਦੋਂ ਆਖਣਾ ਵੀ ਹੁਣ ਲੱਗੀ ਓ ਮੁੜਕਣ, ਲੱਗੀ ਓ ਮੁੜਕਣ। ਪਹਿਲਾਂ ਇਸ ਤਰ੍ਹਾਂ ਪੰਡਾਂ ਖਿਲਾਰ ਲੈਣੀਆਂ। ਪਿੰਡਾਂ 'ਚ ਥਾਂ ਖੁੱਲ੍ਹੇ ਉਦੋਂ ਹੁੰਦੇ ਸੀਗੇ, ਕੱਚੇ ਥਾਂ ਹੁੰਦੇ ਸੀ, ਕੱਚੇ ਪਿੜ। ਉੱਥੇ ਫਲ੍ਹਾ ਵਾਹੀ ਆਉਣਾ, ਵਾਹੀ ਆਉਣਾ ਤੇ ਜਦੋਂ ਦੇਖਣਾ ਵੀ ਹੁਣ ਇਹ ਗਹਿ ਗਈ ਆ, ਉਹਨੂੰ ਇਕੱਠੀ ਕਰ ਦੇਣਾ। ਮੁੜ ਕੇ ਅਗਲੇ ਦਿਨ ਹੋਰ ਗਾਹ ਪਾ ਕੇ ਤੇ ਫੇਰ ਉਸ ਤਰ੍ਹਾਂ ਹੀ ਚੱਲਣ ਦੇ ਕੰਮ। ਉਦੋਂ ਨਾ ਤੇ ਕਿਤੇ ਕੋਈ ਧੁੱਪ ਲੱਗਦੀ ਸੀ ਤੇ ਨਾ ਉਦੋਂ ਕੋਈ
ਪਰਵਾਹ ਸੀ।
ਨਾ ਠੰਡ ਹੀ ਲੱਗਦੀ ਸੀ ਕੋਈ। ਇਹੋ ਜਿਹੇ ਜਨਾਬ ਵੀ ਉਦੋਂ ਸਰੀਰ ਬਣੇ ਪਏ ਸੀ।
ਬਿਲਕੁਲ ਜੀ, ਬਿਲਕੁਲ।
ਰਾਤ ਦਿਨ ਦਾ ਪਤਾ ਹੀ ਨਹੀਂ ਲੱਗਦਾ ਕੋਈ ਤੇ ਹੁਣ ਤੇ ਆਹ ਹੁਣੇ ਵੇਖੋ ਮੈਂ।
ਤੇ ਕਣਕਾਂ ਜਦੋਂ ਵੱਢ ਕੇ ਬਾਅਦ ਵਿੱਚ, ਜਿਵੇਂ ਪਹਿਲੋਂ ਫਲ੍ਹਿਆਂ ਤੋਂ ਬਾਅਦ ਵਿੱਚ ਕਿਹੜੀਆਂ ਮਸ਼ੀਨਾਂ ਚੱਲੀਆਂ ਸੀ ਜੀ?
ਉਹ ਕਣਕਾਂ ਤੋਂ ਬਾਅਦ ਚ ਮੁੜ ਕੇ ਪਹਿਲਾਂ ਚੱਲੀਆਂ, ਉਹਨੂੰ ਡਰੰਮੀ ਆਂਹਦੇ ਹੁੰਦੇ ਸੀਗੇ।
ਹਾਂਜੀ, ਹਾਂਜੀ।
ਉਹ ਕਣਕ ਦੇ ਪਰਾਲੀ ਇਕੱਠੀ ਉਹਨੇ ਸੁੱਟੀ ਜਾਣੀ।
ਅੱਛਾ।
ਮੁੜ ਕੇ ਉਹ ਗਾਹ ਕੇ ਤੇ ਮੁੜ ਕੇ ਮਗਰੋਂ ਫੇਰ ਉਹ ਮੁੜ ਕੇ ਛੱਜ ਨਾਲ ਡਾਉਣੀ।
ਹਾਂ, ਹਾਂ।
ਉਦੋਂ ਬਾਅਦ ਚ ਮੁੜ ਕੇ ਫੇਰ ਹੋਰ
ਡਰੰਮੀਆਂ ਚੱਲ ਪਈਆਂ।
ਉਹ ਜਨਾਬ ਵੀ ਤੂੜੀ ਤੇ ਕਣਕ ਜਿਹੜੀ ਉਹ ਵੱਖਰੀ ਕਰੀ ਜਾਂਦੀਆਂ ਸੀ।
ਹਾਂਜੀ, ਹਾਂਜੀ। ਤੇ ਉਹ ਬੱਤੀ ਜਦੋਂ ਕਿਤੇ ਆਉਂਦੀ ਸੀ ਉਦੋਂ ਹੀ ਸੈੱਟ ਕਢਾ ਚੱਲਦੀਆਂ ਕਿਵੇਂ ਸੀ ਉਹ?
ਇੰਜ ਕਰਨਾ ਵੀ ਦਿਨੇ ਸਾਰੀ ਦਿਹਾੜੀ ਇਕੱਠੇ ਕਰਦੇ ਰਹਿਣਾ, ਜਦੋਂ ਕਿਤੇ ਬੱਤੀ ਆਉਣੀ, ਉਦੋਂ ਮੁੜ ਕੇ ਉੱਥੇ ਉਹਨੀਆਂ ਜਿੰਨੀਆਂ ਇਕੱਠੀਆਂ ਕੀਤੀਆਂ ਹੁੰਦੀਆਂ ਸੀ, ਓਨੀਆਂ ਗਾਹ ਲੈਣੀਆਂ।
ਅੱਛਾ। ਵਾਹ ਜੀ ਵਾਹ।
ਅਗਲੇ ਦਿਨ ਮੁੜ ਕੇ ਫੇਰ ਇਕੱਠੀਆਂ ਕਰ ਲੈਣੀਆਂ, ਉਦੋਂ ਇਸ ਤਰ੍ਹਾਂ ਦੇ ਕਾਰੋਬਾਰ ਹੁੰਦੇ ਸੀ।
ਬਿਲਕੁਲ ਜੀ। ਤੇ ਕਣਕਾਂ ਕਿਹੋ ਜਿਹੀਆਂ ਹੁੰਦੀਆਂ ਸੀ ਉਦੋਂ?
ਇਹ ਕਣਕਾਂ ਖਾਣ ਵੀ ਉਦੋਂ ਕਣਕ, ਉਦੋਂ ਦੇਸੀ ਕਣਕ ਬੀਜਦੇ ਸੀ, ਉਹ ਕਣਕ ਦਾ ਕੱਦ ਬੜਾ ਹੁੰਦਾ ਸੀ।
ਅੱਛਾ ਜੀ।
ਤੇ ਉਹਦੀ ਰੋਟੀ ਇਸ ਤਰ੍ਹਾਂ ਦੀ ਬਣਦੀ ਸੀ ਵੀ ਜਿਸ ਤਰ੍ਹਾਂ ਨਾ
ਹਾਂਜੀ, ਹਾਂਜੀ।
ਅੱਜ ਕੱਲ੍ਹ ਹੁਣ ਘਿਓ ਨਾਲ ਚੋਪੜਿਆ ਵੀ ਨਹੀਂ ਉਹੋ ਜਿਹੀ ਰੋਟੀ ਬਣਦੀ, ਉਹ ਉਸ ਤਰ੍ਹਾਂ ਹੀ ਬਿਨਾਂ ਘਿਓ ਤੋਂ ਚੋਪੜੇ ਉਹਦੇ ਜਿਸ ਤਰ੍ਹਾਂ ਐਂ ਲੱਗਣਾ ਵੀ ਸਿਮ ਸਿਮ ਉਹਨੇ ਕਰਨਾ ਵਿੱਚੋਂ, ਭਾਵੇਂ ਸਾਰੀ ਦਿਹਾੜੀ ਧੁੱਪੇ ਪਈ ਰਵੇ, ਰੋਟੀ ਸੁੱਕਦੀ ਨਹੀਂ ਉਹ।
ਵਾਹ ਜੀ ਵਾਹ।
ਤੇ ਉਹ ਕਣਕ ਵੱਧਦੀ ਬੜੀ ਉਹ।
ਬਿਲਕੁਲ ਜੀ।
ਦੇਸੀ ਕਣਕ ਹੁੰਦੀ ਵਾਹਵਾ ਐਰੀ ਐਰੀ ਜਨਾਬ ਸਾਫ ਤੇ ਬਣ ਬਣ ਚਲੇ ਜਾਂਦੀ।
ਬਿਲਕੁਲ ਜੀ, ਕਿਉਂਕਿ ਹੁਣ ਉਹ ਬੀ ਖਤਮ ਕਰਤੇ ਨੇ ਹਾਈਬ੍ਰਿਡ ਬੀਜਾਂ ਨੇ।
ਹਾਂਜੀ।
ਤੇ ਇੱਕ ਉਦੋਂ 2329 ਕਣਕ ਹੁੰਦੀ ਸੀ, ਉਹਦੀ ਵੀ ਰੋਟੀ ਬਹੁਤ ਸਵਾਦ ਹੁੰਦੀ ਸੀ, ਜਦੋਂ ਮੈਂ ਆਪਦੇ ਛੋਟੇ ਛੋਟੇ ਆਪਦੇ ਚਾਚਿਆਂ ਨਾਲ ਜਾਂਦਾ ਰਿਹਾ। ਤੇ ਬਾਕੀ ਹਲ ਕਿਵੇਂ, ਪੈਲੀਆਂ ਕਿਵੇਂ ਵਾਹੁੰਦੇ ਸੀ ਜੀ?
ਉਦੋਂ ਜੀ ਹਲ ਇਸ ਤਰ੍ਹਾਂ ਵਾਹੁੰਦੇ ਸੀ ਵੀ ਸਾਡੇ ਕੋਲ ਤਿੰਨ ਜੋਗਾਂ ਹੁੰਦੀਆਂ ਸੀ।
ਅੱਛਾ ਜੀ।
ਤੇ ਸਾਡੇ ਦਾਦਾ ਜੀ ਨੇ ਤੜਕੇ 3 ਵਜੇ ਸਾਨੂੰ ਉਠਾ ਦੇਣਾ। ਨਾਲ ਦੋ ਸਾਂਝੀ ਹੁੰਦੇ ਸੀਗੇ, ਉਠਾ ਕੇ ਤੇ ਜਦੋਂ 3 ਕਿੱਲੇ 'ਚ ਤਿੰਨਾਂ ਜੋਗਾਂ ਦੇ ਨਾਲ 2-2.5 ਕਿੱਲੇ ਪੈਲੀ ਵਾਹ ਕੇ ਤੇ ਰੋਟੀ ਫੇਰ ਘਰ ਆਣ ਖਾਣੀ, ਫੇਰ ਆਣ ਕੇ ਤੇ ਬੋਤਾ ਕੱਸ ਕੇ ਤੇ ਪੱਠਿਆਂ ਨੂੰ ਚਲੇ ਜਾਣਾ। ਪੱਠੇ ਲਿਆਣ ਕੇ ਫੇਰ ਕੁਤਰ ਕੇ ਪਾ ਕੇ ਤੇ ਅਗਲੇ ਮਗਰਲੇ ਟਾਈਮ ਦੁਪਹਿਰੋਂ ਬਾਅਦ ਫੇਰ ਹਲ ਜੋ ਲੈਣਾ।
ਠੀਕ ਹੈ ਜੀ।
ਉਦੋਂ ਜੀ ਇਹੋ ਜਿਹੇ ਸਰੀਰ ਹੀ ਇਹੋ ਜਿਹਾ, ਕੋਈ ਥਕੇਵਾਂ ਭੋਰਾ ਜਿਹਾ ਨਹੀਂ ਸੀਗਾ ਲੱਗਦਾ। ਹੁਣ ਤੇ ਕੋਈ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਕੰਮ ਨੂੰ ਵੇਖ ਕੇ ਡਰ ਹੀ ਆਈ ਜਾਂਦਾ, ਡਰ ਹੀ ਆਈ ਜਾਂਦਾ।
ਡਰ ਹੀ ਆਈ ਜਾਂਦਾ ਜੀ, ਬਿਲਕੁਲ। ਵੇਖੋ ਹੱਥੀਂ ਮਿਹਨਤ ਕਰ ਰਿਹਾ, ਗੱਲ ਸੱਚੀ ਆ। ਅੱਜ ਦੇ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ, ਵੇਖੋ ਪੁਰਾਣੇ ਬਜ਼ੁਰਗ ਆ ਕਿੰਨੀ ਮਿਹਨਤ ਕਰ ਰਿਹਾ, ਸਿਆਲ ਦੇ ਦਿਨ ਆ ਤੇ ਫੇਰ ਵੀ ਆ ਵੇਖੋ ਪਸੀਨਾ ਆ ਗਿਆ। ਸਰਦਾਰ ਜਗੀਰ ਸਿੰਘ ਸਭਰਾ ਹੋਣਾਂ ਨੂੰ, ਆ ਵੇਖੋ ਹੱਥੀਂ ਮਿਹਨਤ ਕਰਦੇ ਆ। ਤੇ ਇਹ ਕਿਹਨਾਂ ਦੀ ਪ੍ਰੇਰਨਾ ਸਦਕਾ ਚੱਲ ਤੁਹਾਨੂੰ ਸਹੀ ਇੰਨੀ ਨੌਲੇਜ ਆਈ ਜੀ, ਮਾੜਾ ਜਿਹਾ ਦਿਆ।
ਨੌਲੇਜ ਜੀ ਇਸ ਤਰ੍ਹਾਂ ਵੀ ਇੱਕ ਤੇ ਸਰਦਾਰ ਭੁਪਿੰਦਰ ਸਿੰਘ ਪੱਟੀ ਬਲਾਕ 'ਚ ADO ਦੀ ਹੁਣ ਇਸ ਵੇਲੇ ਪੋਸਟ ਨਿਭਾ ਰਹੇ ਆ।
ਅੱਛਾ ਜੀ।
ਉਹਨਾਂ ਦੀ ਬਹੁਤ ਮੈਨੂੰ ਪ੍ਰੇਰਨਾ ਹੈਗੀ ਵੀ ਜਗੀਰ ਸਿੰਘ ਵੀ ਇਸ ਤਰ੍ਹਾਂ ਇੱਕ ਤੇ ਜ਼ਹਿਰ ਘੱਟ ਪਾਓ, ਇੱਕ ਤੁਸਾਂ ਬੁੱਥੇ ਨਹੀਂ ਸਾੜਨੇ। ਉਹਦੇ ਕਹਿਣ ਦੇ ਮੁਤਾਬਕ ਮੈਂ ਚੱਲਦਾ ਵਾਂ ਤੇ ਸਾਰੇ ਮਹਿਕਮੇ ਦੇ ਨਾਲ ਹੀ ਮੇਰਾ ਆਪਣੇ।
ਤੇ ਤਰਨਤਾਰਨ ਜ਼ਿਲ੍ਹੇ ਵਾਲੇ ਉਹ, ਉਹਨਾਂ ਦਾ ਕੀ ਨਾਂ ਸੀ ਜੀ?
ਉਹ ਪਰਮਿੰਦਰ ਸਿੰਘ ਸੰਧੂ, ਇੱਕ ਮੈਡਮ ਪਰਮਿੰਦਰਜੀਤ, ਉਹਨਾਂ ਨਾਲ ਵੀ ਮੇਰਾ ਇਸ ਤਰ੍ਹਾਂ ਹੀ ਖੇਤੀਬਾੜੀ ਦੇ ਧੰਦੇ ਨਾਲ ਜੁੜੇ ਹੋਣ ਕਰਕੇ ਤੇ ਉਹ ਵੀ ਖੇਤੀਬਾੜੀ ਦੇ ਹੀ ਮੁਲਾਜ਼ਮ ਹੋਣ ਕਰਕੇ ਉਹਨਾਂ ਨਾਲ ਹੀ ਮੇਰੀ ਚੰਗੀ ਜਾਣ ਪਛਾਣ ਹੋ ਗਈ। ਉਹ ਵੀ ਜਦੋਂ ਕਿਤੇ ਕੋਈ ਪ੍ਰੋਗਰਾਮ ਹੋਵੇ ਤੇ ਉਦੋਂ ਮੈਨੂੰ ਫੋਨ ਕਰਕੇ ਸੱਦ ਲੈਂਦੇ ਆ।
ਤੇ ਮਾਣ ਸਨਮਾਨ ਕਿੰਨੀ ਜਗ੍ਹਾ ਤੇ ਹੋ ਚੁੱਕਿਆ ਜੀ?
ਉਦੋਂ ਪਿੱਛੇ ਪਿੱਛੇ ਦਾ ਜੀ ਮੈਨੂੰ ਇਹ ਖੇਤੀਬਾੜੀ ਮਹਿਕਮੇ ਵੱਲੋਂ, ਸਾਰਿਆਂ ਮਹਿਕਮਿਆਂ ਵੱਲੋਂ ਛੇਵੀਂ ਸੱਤਵੀਂ ਵਾਰ ਸਨਮਾਨਿਤ ਕਰਤਾ।
ਵਾਹ ਜੀ ਵਾਹ।
ਤੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਵਾਂ, ਉਹ ਹੌਸਲਾ ਵਧਾਈ ਕਰਦੇ ਆ। ਜਦੋਂ ਸਨਮਾਨਿਤ ਕਿਸੇ ਨੂੰ ਕਰਦੇ ਆ, ਉਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਜਿਸ ਤਰ੍ਹਾਂ ਜੀ ਆਂਹਦੇ ਆ ਵੀ ਜਿਹੜਾ ਸਨਮਾਨਿਤ ਦਾ ਇੱਕ ਘਸੁੰਨ ਵੀ ਵੱਜਾ ਹੋਵੇ ਤੇ ਉਹ ਵੀ ਜਨਾ ਵੀ ਉਹ ਵੀ ਨਹੀਂ ਮਾਣ।
ਉਹ ਵੀ ਨਹੀਂ ਮਾਣ, ਵੇਖੋ।
ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਧੰਨਵਾਦ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਜੇ, ਬੜੀ ਵਧੀਆ ਜਾਣਕਾਰੀ ਦਿੱਤੀ ਆ। ਆਹ ਦੇਖੋ ਕਿਵੇਂ ਹੱਥਾਂ ਨਾਲ ਮਿਹਨਤ ਆ, ਇਹ ਉਹੀ ਬੰਦੇ ਕਰ ਸਕਦੇ ਆ, ਕਿਉਂਕਿ ਪਹਿਲੋਂ ਰਿਵਾਜ ਹੁੰਦੇ ਸੀ ਟੀਵੀ ਹੋਣੇ ਕਿਸੇ ਦੇ ਘਰੇ ਜੇ ਕੋਈ ਜਾਂਦਾ। ਅੱਜ ਕੱਲ੍ਹ ਤਾਂ ਵੇਖੋ ਘਰ ਘਰ LCDਆਂ ਲੱਗੀਆਂ ਪਈਆਂ। ਉਦੋਂ ਕਿਸੇ ਇੱਕ ਹੀ ਘਰ ਦੇ ਵਿੱਚ ਟੀਵੀ, ਕਿਉਂ ਬਾਬਾ ਜੀ?
ਹਾਂਜੀ।
ਜਿਵੇਂ ਮੰਨ ਕੇ ਚਲੋ ਉਦੋਂ ਟੀਵੀ ਚੱਲਦੇ ਹੁੰਦੇ ਸੀ ਹਨਾ, ਰੇਡੀਓ ਕਿਸੇ ਕਿਸੇ ਦੇ।
ਸਭ ਤੋਂ ਪਹਿਲਾਂ ਨਾ, ਅਸੀਂ ਬਾਹਰ-ਬਾਹਰ ਬਾਈਕਾਂ ਤੇ ਰਹਿੰਦੇ ਹੁੰਦੇ ਹਾਂ।
ਹਾਂਜੀ, ਹਾਂਜੀ। ਹਾਂਜੀ।
ਉਹ ਬਰਵਾਲੇ ਵਾਲੇ ਰਾਹ ਦੇ ਉੱਤੇ ਸਾਡੀ ਰਿਹਾਇਸ਼ ਸੀ।
ਅੱਛਾ ਜੀ।
ਉੱਥੇ ਸਾਡੇ ਚਾਚਾ ਜੀ ਟੀਚਰ ਲੱਗੇ ਸੀਗੇ।
ਹੈਡਮਾਸਟਰ ਸੀਗੇ ਤੇ ਉਹਨਾਂ ਨੇ ਨਾ ਇੱਕ ਰੇਡੀਓ ਲਿਆਂਦਾ।
ਅੱਛਾ ਜੀ। ਅੱਛਾ ਜੀ।
ਤੇ ਉਹ ਗੱਲਾਂ ਪਹਿਲਾਂ ਸੁਣਦੇ ਨੇ ਹਾਂ ਵੀ ਇਸ ਤਰ੍ਹਾਂ ਨਾ ਇੱਕ ਰੇਡੀਓ ਚੱਲਿਆ ਵਾ, ਉਹ ਜਨਾਬ ਵੀ ਆਇਆ, ਉਹਦੇ 'ਚ ਸਾਰੀ ਸਾਰੀ ਭੋਰਾ ਭੋਰਾ ਖਬਰ ਉਹ 'ਚ ਤੁਰੀ ਆਉਂਦੀ ਆ।
ਅੱਛਾ ਜੀ।
ਅਸੀਂ ਆਖਣਾ ਵੀ ਉਹ ਕੀ ਬਲਾ ਵਾ ਜਿਹਦੇ 'ਚ ਇਸ ਤਰ੍ਹਾਂ ਖਬਰ ਤੁਰੀ ਆਉਂਦੀ ਆ। ਉਹ ਫਿਰ ਜਦੋਂ ਉਹਨਾਂ ਨੇ ਲਿਆਂਦਾ ਤਾਂ ਸਾਡਾ ਸਾਰਾ ਹੀ ਹਵੇਲੀ ਦਾ ਸਾਰਾ ਹੀ ਪਰਿਵਾਰ ਜਾ ਕੇ ਤੇ ਵੇਖਣ ਗਿਆ ਤੇ ਕੋਈ ਉਹ ਲਹਿਦੀ ਚੀਜ਼ ਹੀ ਲੱਗੀ। ਤੇ ਹੁਣ ਤੇ ਤੁਸੀਂ ਹੁਣ ਤੇ ਘਰ ਘਰ ਹੀ ਕਈ ਕੁਛ ਬਣਿਆ ਖਲੋਤਾ, ਭਾਵੇਂ ਘਰੇ ਬੈਠੇ ਤੁਸੀਂ।
ਘਰ ਘਰ ਵੇਖ ਲਓ। ਹੁਣ LCDਆਂ ਵੀ ਖੂੰਜੇ ਲੱਗੀਆਂ ਪਈਆਂ ਵਾ। ਤੇ ਟੀਵੀ ਉਦੋਂ ਮੰਨ ਕੇ ਚੱਲੋ ਟੀਵੀ ਤਾਂ ਬਹੁਤ ਲੇਟ ਆਇਆ ਨਾ।
ਨਹੀਂ ਜੀ, ਟੀਵੀ ਤੇ ਹੁਣ ਕੋਈ ਮੇਰਾ ਖਿਆਲ ਜੇ ਥੋੜ੍ਹੇ ਕੋਈ 15 ਕੁ ਸਾਲ ਹੀ ਹੋਏ ਟੀਵੀ ਆਏ ਨੂੰ।
ਹਾਂਜੀ ਹਾਂਜੀ, ਤੇ ਉਹ ਵੀ
ਇਹ ਜਿਹੜੀਆਂ ਗੱਲਾਂ ਮੈਂ ਘੱਟੋ ਘੱਟ ਵੀ 40-50 ਸਾਲ ਦੀਆਂ ਗੱਲਾਂ ਕਰਦੇ ਆ।
ਹਾਂਜੀ ਹਾਂਜੀ, ਇੱਕ ਘਰ 'ਚ ਟੀਵੀ ਹੁੰਦਾ ਸੀ ਤੇ 20 ਘਰ ਇਕੱਠੇ ਬੈਠ ਕੇ ਵੇਖਦੇ ਸੀ।
ਮੈਂ ਜੀ ਛੋਟਾ ਜਿਹਾ ਹਾਂ, 10 ਸਾਲ ਦੀ ਮੇਰੀ ਉਮਰ ਸੀ। 5 ਸਾਲ ਦਾ ਜਦੋਂ ਮੈਨੂੰ ਸਕੂਲੇ ਦਾਖਲ ਕਰਾਤਾ ਘਰਦਿਆਂ ਨੇ, 6 ਜਮਾਤਾਂ ਕਰਕੇ ਤੇ ਮੁੜ ਕੇ ਕੋਈ ਮਨ ਨਾ ਮੰਨਿਆ, ਕੋਈ ਘਰ 'ਚ ਸਿਆਣਾ ਬੰਦਾ ਕੋਈ ਸੇਧ ਦੇਣ ਵਾਲਾ ਨਹੀਂ ਸੀ। ਜੇ ਕੋਈ ਸੇਧ ਦੇਣ ਵਾਲਾ ਹੁੰਦਾ ਭਾਵੇਂ ਹੋਰ ਪੜ੍ਹੀ ਜਾਂਦੇ। ਉਹ ਮੁੜ ਕੇ ਜਿਉਂ ਘਰ ਦੀ ਟਿੰਡ ਭੌੜੀ ਚੁੱਕੀ, 10 ਸਾਲਾਂ ਦਾ ਮੈਂ ਹਲ ਵਾਹੁਣ ਲੱਗਾ, ਮੇਰੇ ਦਾਦਾ ਜੀ ਨੇ ਜਦੋਂ ਸਾਨੂੰ ਹਲ ਦੇ ਮਗਰ ਲਾਇਆ। ਅੱਜ ਤੱਕ ਜਨਾਬ ਵੀ ਅਜੇ ਵੀ ਮੈਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਅਜੇ ਵੀ ਮੇਰਾ ਜਿਹੜਾ ਸਰੀਰ ਆ ਵੀ ਜੀ ਕਰਦਾ ਵੀ ਮੈਂ 1 ਮਿੰਟ ਘਰ ਨਹੀਂ ਬਹਿੰਦਾ।
ਤਗੜਾ ਵਾ।
ਮੈਨੂੰ ਸਾਰੇ ਸਗੋਂ ਆਂਹਦੇ ਆ ਵੀ ਤੂੰ ਤੁਰਿਆ ਹੀ ਫਿਰਦਾ ਰਹਿੰਦਾ ਵਾ। ਮੈਂ ਆਖਿਆ ਵੀ ਬਹਿ ਕੇ ਕੀ ਕਰਨਾ, ਜਿੰਨਾ ਚਿਰ ਕੋਈ ਸਰੀਰ ਕੰਮ ਕਰਦਾ ਓਨਾ ਚਿਰ ਤੁਰੇ ਫਿਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਧੰਨਵਾਦ ਜੀ। ਬਾਕੀ ਵੀਡੀਓ ਆਪਾਂ ਨੂੰ ਜਾਣਕਾਰੀ ਦਿੱਤੀ ਸਰਦਾਰ ਜਗੀਰ ਸਿੰਘ ਸਭਰਾ ਹੋਣਾਂ ਨੇ, ਕਿਉਂਕਿ ਜੋ ਕੁਝ ਇਹਨਾਂ ਨੇ ਹੰਢਾਇਆ ਜੀ ਅੱਜ ਦੀ ਪੀੜ੍ਹੀ ਉਹ ਨਹੀਂ ਕਰ ਰਹੀ, ਕਿਉਂਕਿ ਅੱਜ ਕੱਲ੍ਹ ਨਸ਼ੇ ਵੱਧ ਗਏ ਨੇ, ਗਲਤ ਕੰਮਾਂ 'ਚ ਪੈ ਗਏ ਆ। ਪਹਿਲੋਂ ਲੋਕ ਜੀ ਕਿਤੇ ਫੀਮ ਪੋਸਤ ਖਾਂਦੇ ਹੁੰਦੇ ਸੀ ਤੇ ਕੰਮ ਵੀ ਬਥੇਰਾ ਕਰਦੇ ਸੀ ਕਿ ਨਹੀਂ? ਪੁਰਾਣੇ ਬਜ਼ੁਰਗ ਫੀਮ ਪੋਸਤ ਖਾਂਦੇ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਜੀ ਉਦੋਂ ਪੋਸਤ ਵੀ ਕਿਤੇ ਟਾਵਾਂ ਟਾਵਾਂ ਸੀ ਜਾਂ ਫੀਮ ਖਾਂਦੇ ਸੀ, ਪਰ ਉਹ ਫੀਮ ਦਾ ਉਦੋਂ ਕੰਮ ਕਰਕੇ ਉਹਦਾ ਮੁੱਲ ਵੀ ਕੱਢ ਲੈਂਦੇ ਸੀ।
ਮੁੱਲ ਕੱਢ ਲੈਂਦੇ, ਖਾ ਕੇ ਹੀ ਸੁੱਤੇ ਰਹਿੰਦੇ ਆ,
ਹੁਣ ਤੇ ਜਿਹੜਾ ਕੋਈ ਖਾ ਕੇ ਸੁੱਤੇ ਰਹਿੰਦੇ ਆ। ਜਿਹੜਾ ਹੁਣ ਆਹ ਨਸ਼ਾ ਚੱਲਿਆ ਵਾ, ਇਹ ਤੇ ਨਿਰੀ ਮੌਤ ਆ।
ਨਿਰੀ ਮੌਤ ਆ। ਬਿਲਕੁਲ ਜੀ ਬਿਲਕੁਲ।
ਤੇ ਉਹਦੇ ਨਾਲ ਜੇ ਕਿਸੇ ਨੇ ਕੋਈ 2 ਰੁਪਈਆਂ ਦਾ ਕਿਤੇ ਨਸ਼ਾ ਛਕ ਲੈਣਾ, ਉਹਦੇ ਨਾਲ 60 ਰੁਪਈਆਂ ਦਾ ਕੰਮ ਵੀ ਕਰਦਾ ਸੀ।
ਹਾਂਜੀ ਹਾਂਜੀ, ਵਾਹ ਜੀ ਵਾਹ।
ਉਹ ਇਸ ਕਰਕੇ ਉਹਦਾ ਮਲੂਮ ਨਹੀਂ ਹੁੰਦਾ।
ਬਿਲਕੁਲ ਜੀ। ਤੇ ਅੱਜ ਕੱਲ੍ਹ ਵੇਖੋ ਉਹਨਾਂ ਨਾਲ ਕਿਸੇ ਦੀ ਬੰਦੇ ਦੀ ਅੱਜ ਤੱਕ ਮੌਤ ਨਹੀਂ ਹੋਈ ਫੀਮ ਨਾ ਪੋਸਤ ਖਾਣ ਵਾਲੇ ਦੀ, ਸਗੋਂ ਵਾਧੂ ਕੰਮ ਕਰਦੇ ਸੀ ਤੇ ਆ ਚਿੱਟਾ ਖਾ ਕੇ ਤਾਂ
ਮੇਰੀ ਜੀ 70 ਸਾਲ ਦੀ ਉਮਰ ਹੋ ਗਈ ਆ ਮੇਰੀ।
ਹਾਂਜੀ ਹਾਂਜੀ,
ਮੈਂ ਅੱਜ ਤੱਕ ਕਿਤੇ ਫੀਮ ਦੇ ਮੈਨੂੰ ਸਵਾਦ ਦਾ ਨਹੀਂ ਪਤਾ ਵੀ ਕੀ ਚੀਜ਼ ਹੁੰਦੀ ਆ,
ਬਿਲਕੁਲ ਜੀ ਬਿਲਕੁਲ।
ਤੇ ਨਾ ਪੋਸਤ ਦੇ ਸਵਾਦ ਦਾ ਪਤਾ। ਅੱਜ ਤੱਕ ਮੈਂ ਆਪਦੀ ਜ਼ਿੰਦਗੀ 'ਚ ਕੋਈ ਭੋਰਾ ਜਿਹਾ ਨਸ਼ਾ ਨਹੀਂ ਕੀਤਾ। ਮੈਂ 10 ਸਾਲ ਕਬੱਡੀ ਵੀ ਖੇਡੀ ਆ।
ਵਾਹ ਜੀ ਵਾਹ।
ਉਹ ਸਾਰੇ ਮੇਰੇ ਨਾਲ ਪਲੇਅਰ ਆ, ਸਰਦਾਰ ਜੋਤਾ ਸੋਹਣੀ, ਉਹ ਮੈਨੂੰ ਆਂਹਦੇ ਰਹੇ ਆ ਵੀ ਲੈ ਭੋਰਾ ਤੂੰ ਵੀ ਖਾ ਲਾ।
ਹਾਂ ਹਾਂ, ਜੋਤਾ ਸਿੰਘ।
ਮੈਂ ਆਖਣਾ ਵੀ ਨਹੀਂ, ਜੇ ਪੋਸਤ ਖਾ ਕੇ ਫੀਮ ਖਾ ਕੇ ਹੀ ਕੰਮ ਕੀਤਾ ਤੇ ਕੀ ਕੰਮ ਕੀਤਾ।
ਕੀ ਕੀਤਾ। ਬਿਲਕੁਲ ਜੀ ਬਿਲਕੁਲ।
ਸਾਰੇ ਮੇਰੇ ਸਾਹਮਣੇ ਖਾਂਦੇ ਰਹੇ ਆ। ਜਦੋਂ ਕਿਤੇ ਕੋਈ ਉਸ ਤਰ੍ਹਾਂ ਕੋਈ ਕੰਮਕਾਰ ਹੋਣਾ, ਉਦੋਂ ਵੀ ਜਦੋਂ ਉੱਥੇ ਚੱਲਦਾ ਹੁੰਦਾ ਸੀ, ਇਸ ਤਰ੍ਹਾਂ ਹੀ ਕਦੇ ਭੋਰਾ ਭੋਰਾ ਖਾ ਲੈਣੀ, ਆਖਣਾ ਵੀ ਸਰੀਰ ਪੱਘਰ ਜਾਂਦਾ।
ਬਿਲਕੁਲ ਜੀ ਬਿਲਕੁਲ।
ਮੈਂ ਉਸ ਤਰ੍ਹਾਂ ਹੀ ਨਾ ਵੀ ਉਹਨਾਂ ਦੇ ਨਾਲ ਚੱਲਦਾ ਰਿਹਾ, ਪੂਰਾ ਲੈਂਦਾ ਰਿਹਾ।
ਚੱਲਦਾ ਰਿਹਾ। ਬਾਕੀ ਨਹੀਂ ਗੱਲ ਆਪਾਂ ਕਰ ਰਹੇ ਹਾਂ, ਜਦੋਂ ਫੀਮ ਪੋਸਤ ਹੁੰਦਾ ਸੀ ਬੰਦੇ ਕੰਮ ਵਾਧੂ ਕਰਦੇ ਸੀ, ਕੋਈ ਖਾ ਕੇ ਮਰਿਆ ਨਹੀਂ।
ਹਾਂਜੀ ਹਾਂਜੀ, ਉਹ ਵੀ
ਤੇ ਅੱਜ ਦਾ ਨਸ਼ਾ ਬਿਲਕੁਲ ਨਿਰਾ ਹੀ ਕੋਹੜ ਹੈ ਨਾ।
ਖਾ ਕੇ ਸੁੱਤੇ ਰਹਿੰਦੇ ਆ। ਕਿੰਨੀਆਂ ਮੌਤਾਂ ਹੋ ਰਹੀਆਂ, ਕਿੰਨੀਆਂ ਮਾਈਆਂ ਲੁੱਟਾਂ ਖੋਹਾਂ ਕਰ ਰਹੇ ਆ ਜੀ। ਆ ਵੇਖੋ ਸਾਡੇ ਮਾਝੇ ਦੇ ਬਜ਼ੁਰਗ ਅੱਜ ਵੀ ਪੂਰੇ ਕਾਇਮ ਨੇ। ਠੀਕ ਆ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।